ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੀ Jassi Daudhar Vlogs channel ਤੇ ਜੀ। ਅਸੀਂ ਪਹੁੰਚੇ ਹਾਂ ਅੱਜ ਕਰਨੈਲ ਟਰੈਕਟਰ ਸੇਲਜ਼ ਮੋਗੇ ਵਾਲਿਆਂ ਦੇ ਤੇ ਮਸਤਾਨ ਸਿੰਘ ਬਾਈ ਕੋਲੇ। 9814114511 ਇਹ ਬਾਈ ਦਾ ਨੰਬਰ ਆ ਜੀ। ਤੇ ਬਾਈ ਹੁਣਾਂ ਕੋਲੇ ਨਵੇਂ ਤੇ ਪੁਰਾਣੇ ਟਰੈਕਟਰ ਹੁੰਦੇ ਆ ਜੀ। ਤੇ ਕੰਡੀਸ਼ਨ ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਨਵੇਂ ਟਰੈਕਟਰ ਆ ਬਾਈ ਹੁਣਾਂ ਕੋਲੇ। ਇਕੱਲੇ ਇਕੱਲੇ ਟਰੈਕਟਰ ਦਾ ਰੇਟ ਤੇ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ ਜੀ ਤੇ ਕੀ ਕੀ ਡਿਮਾਂਡ ਆ ਜੀ। ਤੇ ਮੋਗੇ ਖੜ੍ਹੇ ਆ ਜੀ ਅਸੀਂ ਬਾਈ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ ਮਸਤਾਨ ਸਿੰਘ ਬਾਈ ਕੋਲੇ। ਤੇ ਇੱਧਰ ਖੜ੍ਹਾ ਸਵਰਾਜ 855 FE tractor, ਤੁਸੀਂ ਚੈੱਕ ਕਰ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ ਹੈ, ਦੇਖ ਸਕਦੇ ਹੋ। ਚੰਗੀ ਹਾਲਤ 'ਚ ਟਰੈਕਟਰ ਹੈ, ਛੋਟਾ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਦੇਖ ਸਕਦੇ ਹੋ। ਨਿਗਾਹ ਮਰਵਾ ਦਿੰਦੇ ਦੂਰੋਂ ਵੀ। ਤੇ ਮਾਡਲ ਦੀ ਜੇ ਗੱਲ ਕਰੀਏ, ਇਹ ਮਾਡਲ ਹੈਗਾ ਜੀ 22, 7,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਚੰਗੀ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਨੰਬਰ ਵੀ ਬੋਲਾਂਗੇ, ਉਸ ਨੰਬਰ 'ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਸਵਰਾਜ ਖੜ੍ਹਾ ਜੀ 735 FE, 98 model, 1,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜ੍ਹਾ ਸਵਰਾਜ 969 FE, ਇਹ ਵੀ ਤੁਸੀਂ ਚੈੱਕ ਕਰ ਸਕਦੇ ਆ। ਕੰਡੀਸ਼ਨ ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਨਵੇਂ ਟਰੈਕਟਰ ਆ ਬਾਈ ਹੋਣਾਂ ਕੋਲੇ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਅਜੇ ਤੱਕ ਕਾਗਜ਼ ਕੂਗਜ਼ ਵੀ ਉਵੇਂ ਪਏ ਆ। ਤੇ ਪਿੱਛੋਂ ਵੀ ਨਿਗਾਹ ਮਰਵਾ ਦਿੰਦੇ ਇੱਕ ਵਾਰੀ, ਇੱਧਰ ਚੈੱਕ ਕਰ ਸਕਦੇ ਹੋ। ਮਾਡਲ ਦੱਸਦੇ ਹਾਂ ਕਿੰਨਾ ਇਹ। ਇਹ ਮਾਡਲ ਹੈਗਾ 21, 7,95,000 ਰੁਪਏ ਡਿਮਾਂਡ ਆ ਟਰੈਕਟਰ ਦੀ ਜੋ ਮਾਲਕ ਵੱਲੋਂ ਰੱਖੀ ਗਈ ਆ। ਇੱਧਰ ਹੈਗਾ 9405 ਜੌਨ ਡੀਅਰ 4x4, ਦੇਖ ਸਕਦੇ ਹੋ ਤੁਸੀਂ। ਚੰਗੀ ਹਾਲਤ 'ਚ ਪਿਆ ਟਰੈਕਟਰ, ਬਹੁਤ ਸਾਫ਼ ਕੰਡੀਸ਼ਨ ਆ ਜੀ, ਬਿਲਕੁਲ ਨਵਾਂ ਟਰੈਕਟਰ ਆ। 21 ਮਾਡਲ ਹੈ, 9,75,000 ਰੁਪਏ ਡਿਮਾਂਡ ਹੈ ਟਰੈਕਟਰ ਦੀ ਤੇ ਪੰਜਾਬ ਨੰਬਰ ਹੈ ਜੀ। ਇਹ ਟਰੈਕਟਰ ਬਿਲਕੁਲ ਨਵਾਂ ਪਿਆ ਜੀ। ਇੱਧਰ ਖੜ੍ਹਾ ਮਹਿੰਦਰਾ ਨੋਵੋ 655 DI 4x4 tractor, ਤੁਸੀਂ ਚੈੱਕ ਕਰ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ, ਬਹੁਤ ਸੋਹਣਾ ਟਰੈਕਟਰ ਹੈ, ਝੋਟਾ ਹੀ ਟਰੈਕਟਰ ਹੈ ਇਹ, ਦੇਖ ਸਕਦੇ ਹੋ ਤੁਸੀਂ। 21 ਮਾਡਲ ਦਾ, 10,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਮੌਕੇ 'ਤੇ ਬਾਈ ਹੁਣੀ ਮਾਣ ਤਾਣ ਕਰ ਦੇਣਗੇ। ਤੇ ਜਾਣੀ ਕਿ ਬੇਝਿਜਕ ਹੋ ਕੇ ਬਾਈ ਹੁਣਾਂ ਕੋਲ ਟਰੈਕਟਰ ਲਿਜਾ ਸਕਦੇ ਹੋ, ਕੋਈ ਉਲਾਂਭਾ ਨਹੀਂ ਹੁੰਦਾ ਟਰੈਕਟਰ ਦਾ ਤੇ 101% ਗਾਰੰਟੀ ਹੁੰਦੀ ਬਾਈ ਹੁਣਾਂ ਦੀ, ਦੇਖ ਸਕਦੇ ਹੋ। ਇੱਧਰ ਖੜ੍ਹਾ ਜੌਨ ਡੀਅਰ 5210, 20 ਮਾਡਲ ਦਾ, 7,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਨਵਾਂ ਟਰੈਕਟਰ ਹੈ ਜੀ ਬਿਲਕੁਲ। ਤੇ ਅੱਗੇ ਖੜ੍ਹਾ ਮਹਿੰਦਰਾ ਨੋਵੋ 655 DI, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਫਾਈਬਰ ਵਾਲੀ ਛਤਰੀ ਲੱਗੀ ਆ ਜੀ, ਚੰਗੀ ਹਾਲਤ 'ਚ ਪਿਆ ਟਰੈਕਟਰ ਇਹ। ਇਹ ਹੈਗਾ ਜੀ 20 ਮਾਡਲ, 7,85,000 ਰੁਪਏ ਡਿਮਾਂਡ ਆ ਤੇ ਬਿਲਕੁਲ ਨਵੇਂ ਟਰੈਕਟਰ ਆ।
ਤੇ ਦੇਖ ਸਕਦੇ ਹੋ ਤੁਸੀਂ ਟਾਇਰ ਟੂਰ, ਵੈਸੇ ਤਾਂ ਦੱਸਣ ਦੀ ਲੋੜ ਨਹੀਂ, ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਹੁਣਾਂ ਕੋਲੇ, ਫੇਰ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ ਜੀ। ਆਹ ਦੇਖ ਸਕਦੇ ਹੋ।
ਮੈਂ ਤਾਂ ਭੱਜ ਗਿਆ ਤੂੰ ਮੈਨੂੰ ਵੇਖ ਕੇ ਭੈਣ ਚੋ।
ਤੇ ਅੱਗੇ ਖੜੇ 6055 ਫਾਰਮ ਟਰੈਕ, ਦੇਖ ਸਕਦੇ ਹੋ ਤੁਸੀਂ।
ਉਹ ਤੂੰ ਭੱਜ ਗਿਆ, ਤੂੰ ਗਿਆ ਕਿੱਥੇ ਗਿਆ? ਤੇ ਫਿਰ ਮੈਨੂੰ ਤਾਂ ਦੇ ਜਾਂਦਾ ਯਾਰ।
ਇਹ ਹੈਗਾ ਜੀ 14 ਮਾਡਲ, 4,75,000 ਰੁਪਏ ਡਿਮਾਂਡ ਹੈ ਟਰੈਕਟਰ ਦੀ।
ਤੇ ਦਿਖਾ ਨਹੀਂ ਤੂੰ ਕਹਿੰਦਾ ਟਰੈਕਟਰ ਦਿਖਾਉਣਾ ਦਿਖਾਉਣਾ, ਤੂੰ ਬੈਠਾ ਇੱਥੇ ਪੈਸੇ ਮੰਦਾ ਚੱਲੀ ਜਾਂਦਾ ਦੱਸ ਕਿੰਨੇ।
ਟਰੈਕਟਰ ਚੰਗਾ ਪਿਆ ਜੀ, ਵਧੀਆ ਹਾਲਤ ਦੇ ਵਿੱਚ ਪਿਆ, ਪੰਜਾਬ ਨੰਬਰ ਹੈ ਜੀ।
ਮੈਂ ਟਰੈਕਟਰ ਦਿਖਾਉਣਾ ਚੌਂਕ ਚ ਕਾਣਾ ਸਾਹਮਣੇ।
ਮਾਡਲ ਦੀ ਜੇ ਗੱਲ ਕਰੀਏ, 14 ਮਾਡਲ ਦਾ, 4,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ ਤੇ
ਬਾਹਰ ਬੈਠ ਨੂੰ ਪਤਾ ਨਹੀਂ ਕਾਹਦੇ ਲਈ ਜਾਂਦਾ ਯਾਰ।
4,95,000 ਰੁਪਈਆ। ਤੇ ਅੱਗੇ ਖੜਾ ਮੈਸੀ 9500, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ 20 ਮਾਡਲ, 6,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਚੰਗੀ ਹਾਲਤ ਦੇ ਵਿੱਚ ਪਿਆ, ਸਿਸਟਮ ਵਗੈਰਾ ਲੱਗਿਆ ਜੀ, ਫਾਈਬਰ ਵਾਲੀ ਛੱਤਰੀ ਹੈ, ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਟਾਇਰ ਟੂਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ, ਓਰੀਜਨਲ ਟਰੈਕਟਰ ਹੈ ਸਾਰਾ। ਤੇ ਇਹ ਹੈਗਾ ਜੀ 6,30,000 ਰੁਪਏ, 20 ਮਾਡਲ ਆ ਜੀ। ਤੇ ਅੱਗੇ ਖੜਾ ਜੀ ਸਵਰਾਜ 855 FE, ਇਹ ਵੀ ਦੇਖ ਸਕਦੇ ਹੋ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ ਵੀ। ਬਾਕੀ ਨੰਬਰ ਬੋਲਦੇ ਹਾਂ ਜੀ, 9814414511, ਪਹਿਲਾਂ ਵੀ ਨੰਬਰ ਤੁਹਾਨੂੰ ਬੋਲਤਾ। ਤੇ ਇਹ ਹੈਗਾ ਜੀ 22 ਮਾਡਲ, 7,80,000 ਰੁਪਏ ਡਿਮਾਂਡ ਆ। ਤੇ ਬਾਕੀ ਨੰਬਰ 'ਤੇ ਬਾਈ ਹੁਣਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ, ਜਿਹੜਾ ਨੰਬਰ ਤੁਹਾਨੂੰ ਬੋਲਿਆ, ਤੇ ਮਾਣ ਤਾਣ ਵੀ ਫੁੱਲ ਹੀ ਕਰ ਦੇਣਗੇ ਜੀ। ਇਧਰ ਖੜਾ ਜੀ 4x4 5405 John Deere, 21 model ਆ, 11,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਕਾਹਦਾ ਜੀ, ਜਹਾਜ਼ ਹੀ ਹੈ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਟਰੈਕਟਰ ਹੈ ਜੀ, ਦੇਖ ਸਕਦੇ ਹੋ 4x4 ਹੈ ਜੀ ਤੇ ਚੰਗੀ ਹਾਲਤ ਵਿੱਚ ਪਿਆ ਜੀ। ਇੱਧਰ ਖੜਾ ਮਹਿੰਦਰਾ ਨੋਵੋ ਜੀ, ਇਹ ਹੈਗਾ ਜੀ 23 ਮਾਡਲ, 11,65,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਚੰਗੀ ਹਾਲਤ 'ਚ ਪਿਆ ਇਹ ਟਰੈਕਟਰ। ਇੱਧਰ ਖੜਾ ਜੀ ਜੌਨ ਡੀਅਰ 5405, ਇਹ ਹੈਗਾ ਜੀ 20 ਮਾਡਲ, 7,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਖੜਾ ਜੀ 5245 DI Massey, ਇਹ ਹੈਗਾ 21 ਮਾਡਲ, 5,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜਾ ਇੱਕ ਕੁਬੋਟਾ, ਫਾਈਬਰ ਵਾਲੀ ਛਤਰੀ ਲੱਗੀ ਹੈ, ਬਹੁਤ ਸੋਹਣਾ ਟਰੈਕਟਰ ਜੀ, ਚੰਗਾ ਟਰੈਕਟਰ ਹੈ ਕੁਬੋਟਾ, 19 ਮਾਡਲ ਆ, 5,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ, 50 ਨੰਬਰ ਹੈ ਜੀ। ਤੇ ਬਾਕੀ ਬਾਈ ਹੁਣਾਂ ਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ। ਬਾਈ ਹੁਣਾਂ ਕੋਲ ਪੁਰਾਣੇ ਟਰੈਕਟਰ ਵੀ ਹੁੰਦੇ, ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਖੜ੍ਹੇ ਆ। ਤੇ ਇਹ ਬਾਈ ਹੁਣਾਂ ਨੇ ਨਵੇਂ ਲਿਆਂਦੇ ਆ ਹੁਣ। 5405 ਜੌਨ ਡੀਅਰ, MRF ਦੇ ਟਾਇਰ ਆ ਜੀ। ਇੱਧਰ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ ਲੈ ਕੇ, ਜਮਾਂ ਨਵਾਂ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ 19 ਮਾਡਲ, 7,65,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜਾ ਜੀ ਜੌਨ ਡੀਅਰ, 5045 D, ਇਹ ਵੀ ਦੇਖ ਸਕਦੇ ਹੋ ਤੁਸੀਂ, ਚੰਗੀ ਹਾਲਤ ਵਿੱਚ ਪਿਆ ਜੀ। 15 ਮਾਡਲ ਦਾ, 4,80,000 ਰੁਪਏ ਡਿਮਾਂਡ ਆ। ਬਾਕੀ ਬਾਈ ਹੁਣਾਂ ਦਾ ਨੰਬਰ ਵੀ ਬੋਲਤਾ ਜੀ, ਉਸ ਨੰਬਰ 'ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਤੋਂ ਮੋਗੇ। ਅਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜਿਹੜੇ ਆਪਣੇ ਵੀਡੀਓ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ ਅਤੇ ਧੰਨਵਾਦ ਜੀ।